ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਮੈਂ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਵਿਸ਼ੇਸ਼ ਗੱਲ ਦੱਸਾਂਗੀ ਕਿ ਅਸੀਂ ਅਕਸਰ ਹੀ ਬੱਚਿਆਂ ਨੂੰ ਕਹਿ ਦਿੰਦੇ ਹਾਂ, ਚਲੋ ਊੜਾ ਆੜਾ ਸੁਣਾ ਜਾਂ ਊੜਾ ਆੜਾ ਲਿਖ ਕੇ ਦਿਖਾ। ਠੀਕ ਹੈ ਜੀ। ਇੱਕ ਮੈਨੂੰ ਬੜੀ ਚੀਜ਼ ਬਹੁਤ ਵਧੀਆ ਗੱਲ ਜਿਹੜੀ ਸਿੱਖਣ ਨੂੰ ਮਿਲੀ ਕਿ ਕਹਿੰਦੇ ਕਿ ਊੜਾ ਆੜਾ ਨਹੀਂ ਕਹਿਣਾ, ਊੜਾ ਆੜਾ ਤਾਂ ਸਿਰਫ ਦੋ ਅੱਖਰ ਹੋ ਗਏ, ਹੈ ਨਾ, ਊੜਾ ਅਤੇ ਆੜਾ। ਅਗਰ ਤੁਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਇਹ ਕਹਿਣਾ ਹੈ ਕਿ ਉਸ ਭਾਸ਼ਾ ਦੀ ਵਰਣਮਾਲਾ ਲਿਖ ਕੇ ਦਿਖਾ, ਜਿਵੇਂ ਪੰਜਾਬੀ ਵਰਣਮਾਲਾ ਲਿਖ ਕੇ ਦਿਖਾਓ ਜਾਂ ਦੇਵਨਾਗਰੀ ਵਰਣਮਾਲਾ ਲਿਖ ਕੇ ਦਿਖਾਓ, ਹੈ ਨਾ, ਹਿੰਦੀ ਦੀ। ਅਤੇ ਇਸ ਤਰੀਕੇ ਨਾਲ ਅਸੀਂ ਕਹਿਣਾ ਕਿ ਤੁਸੀਂ ਜਾਂ ਪੈਂਤੀ ਅੱਖਰੀ ਲਿਖ ਕੇ ਦਿਖਾਓ, ਠੀਕ ਹੈ ਜੀ, ਜਾਂ ਪੈਂਤੀ ਅੱਖਰੀ ਤੁਹਾਨੂੰ ਪੜ੍ਹਨੀ ਆਉਂਦੀ ਹੈ, ਵਰਣਮਾਲਾ ਆਉਂਦੀ ਹੈ, ਠੀਕ ਹੈ ਜੀ। ਤਾਂ ਇਹ ਚੀਜ਼ ਬੜੀ ਹੀ ਮੈਨੂੰ ਬਹੁਤ ਵਧੀਆ ਲੱਗੀ, ਤਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਚਲੋ ਜੀ, ਅੱਜ ਆਪਾਂ ਗੱਲ ਕਰਦੇ ਹਾਂ। ਅੱਜ ਅਸੀਂ ਫਿਰ ਆਪਣੀ ਵਰਣਮਾਲਾ ਦੇ ਉੱਪਰ ਆ ਗਏ ਹਾਂ। ਤੁਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬੀ ਵਰਣਮਾਲਾ ਦੇ ਵਿੱਚ ਜਿਹੜੀ ਅੱਖਰਾਂ ਦੀ ਗਿਣਤੀ ਹੈ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, ਠੀਕ ਹੈ ਜੀ, ਇਹ ਹੈ ਇਕਤਾਲੀ, ਇਕਤਾਲੀ, ਠੀਕ ਹੈ ਜੀ। ਇਸ ਵਿੱਚ ਊੜਾ, ਆੜਾ ਤੇ ਈੜੀ ਕੀ ਹਨ? ਸਵਰ ਹਨ। ਸਵਰ ਦੇ ਬਾਰੇ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਫਿਰ ਇਸ ਦੀਆਂ ਸਵਰ ਧੁਨੀਆਂ ਜਦੋਂ ਲਗਾ ਲੱਗ ਕੇ ਸਵਰ ਧੁਨੀਆਂ ਨਿਕਲਦੀਆਂ ਹਨ, ਉਹ ਵੀ ਅਸੀਂ ਕਲੀਅਰ ਕਰ ਚੁੱਕੇ ਹਾਂ ਕਿ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਕੀ ਹੁੰਦੇ ਹਨ? ਇਹ ਵਿਅੰਜਨ ਹੁੰਦੇ ਹਨ। ਇਹਨਾਂ ਦੀ ਗਿਣਤੀ ਅਠੱਤੀ ਹੁੰਦੀ ਹੈ, ਅਠੱਤੀ, ਅਠੱਤੀ, ਠੀਕ ਹੈ ਜੀ। ਤੇ ਇਸ ਦੇ ਵਿੱਚ ਗੰਗਾ, ਯਈਆਂ, ਨਾਣਾ, ਨੰਨਾ, ਮੰਮਾ ਨਾਸਕੀ ਅੱਖਰ ਹਨ, ਠੀਕ ਹੈ ਜੀ। ਤੇ ਜਿਵੇਂ ਅਸੀਂ ਸਾਰੇ ਹੀ ਜਾਣੂ ਹਾਂ ਕਿ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਹੀ ਵਿਅੰਜਨ ਹਨ, ਪਰ ਇਹਨਾਂ ਵਿਅੰਜਨਾਂ ਨੂੰ ਵੀ ਅੱਗੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਹਾਂਜੀ, ਇਹ ਵਿਅੰਜਨ ਨੂੰ ਵੰਡਿਆ ਗਿਆ ਹੈ ਡਕਵੇਂ ਵਿਅੰਜਨ ਤੇ ਅਡਕਵੇਂ ਵਿਅੰਜਨ, ਠੀਕ ਹੈ ਜੀ। ਪਹਿਲਾਂ ਅਸੀਂ ਡਕਵੇਂ ਵਿਅੰਜਨ ਪੜ੍ਹਦੇ ਹਾਂ ਵੀ ਹੁੰਦੇ ਕੀ ਨੇ, ਕਿਹਨਾਂ ਨੂੰ ਕਹਿੰਦੇ ਹਾਂ ਆਪਾਂ। ਇਹਨਾਂ ਵਿਅੰਜਨ ਧੁਨੀਆਂ ਦਾ ਉਚਾਰਨ ਹਵਾ ਨੂੰ ਪੂਰਨ ਰੂਪ ਵਿੱਚ ਰੋਕ ਕੇ ਇੱਕਦਮ ਛੱਡਣ ਨਾਲ ਹੁੰਦਾ ਹੈ ਕਿ ਅਸੀਂ ਜੋ ਆਪਣੀ ਉਚਾਰਨ ਕਰਦੇ ਸਮੇਂ ਜਿਹੜੀ ਹਵਾ ਹੈਗੀ ਉਹਨੂੰ ਬਿਲਕੁਲ ਰੋਕ ਲੈਂਦੇ ਹਾਂ ਅਤੇ ਫਿਰ ਇੱਕਦਮ ਛੱਡਦੇ ਹਾਂ। ਇਹਨਾਂ ਅੱਖਰਾਂ ਨੂੰ ਬੋਲਣ ਵੇਲੇ ਅਸੀਂ ਉਹਨਾਂ ਉਸ ਹਵਾ ਨੂੰ ਫਿਰ ਇੱਕਦਮ ਛੱਡਦੇ ਹਾਂ, ਪਹਿਲਾਂ ਰੋਕ ਲੈਂਦੇ ਹਾਂ, ਫਿਰ ਅਸੀਂ ਉਸਨੂੰ ਛੱਡਦੇ ਹਾਂ, ਠੀਕ ਹੈ ਜੀ। ਉਹਨਾਂ ਨੂੰ ਕਿਹਾ ਜਾਂਦਾ ਡਕਵੇਂ ਵਿਅੰਜਨ। ਜੇ ਪੁੱਛਿਆ ਜਾਂਦਾ ਵੀ ਪੰਜਾਬੀ ਦੇ ਵਿੱਚ ਵਿਅੰਜਨਾਂ ਨੂੰ ਡਕਵੇਂ ਵਿਅੰਜਨ ਕਿਹੜੇ ਹਨ ਜਾਂ ਅਡਕਵੇਂ ਵਿਅੰਜਨ ਕਿਹੜੇ ਹਨ, ਠੀਕ ਹੈ ਜੀ। ਹੁਣ ਆਪਾਂ ਦੇਖਦੇ ਹਾਂ ਡਕ ਡਕਵੇਂ ਵਿਅੰਜਨ ਕਿਹੜੇ ਹਨ, ਠੀਕ ਹੈ। ਦੇਖੋ, ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ। ਠੀਕ ਹੈ ਜੀ। ਇਹ ਜਿਹੜੀਆਂ ਕਵਰਗ ਤੋਂ ਲੈ ਕੇ ਪਵਰਗ ਤੱਕ ਲਾਈਨ ਬਣਦੀ ਹੈ, ਇਸ ਦੇ ਜਿਹੜੇ ਨੇ ਮੂਹਰਲੇ ਤਿੰਨ ਤਿੰਨ ਅੱਖਰ ਕੀ ਹਨ? ਡਕਵੇਂ ਵਿਅੰਜਨ ਹਨ। ਡਕਵੇਂ ਵਿਅੰਜਨ, ਇਹਨਾਂ ਦੀ ਕੁੱਲ ਗਿਣਤੀ ਹੋ ਜਾਂਦੀ ਹੈ ਪੰਦਰਾਂ ਜੀ। ਠੀਕ ਹੈ ਜੀ, ਕੁੱਲ ਗਿਣਤੀ ਹੈ ਇਹਨਾਂ ਦੀ ਪੰਦਰਾਂ। ਕਵਰਗ ਚ ਚਵਰਗ, ਟਵਰਗ, ਤਵਰਗ, ਪਵਰਗ, ਇਸ ਦੇ ਮੂਹਰਲੇ ਤਿੰਨ ਤਿੰਨ ਜਿਹੜੇ ਅੱਖਰ ਨੇ ਉਹ ਡਕਵੇਂ ਵਿਅੰਜਨ ਹਨ। ਡਕਵੇਂ ਵਿਅੰਜਨ ਕਿਹੜੇ ਹੁੰਦੇ ਹਨ? ਜਿਨ੍ਹਾਂ ਨੂੰ ਉਚਾਰਨ ਕਰਦੇ ਸਮੇਂ ਹਵਾ ਨੂੰ ਪੂਰਨ ਰੂਪ, ਮਤਲਬ ਪੂਰੇ ਤੌਰ ਤੇ ਰੋਕ ਲਿਆ ਜਾਂਦਾ ਹੈ ਤੇ ਫਿਰ ਇੱਕਦਮ ਛੱਡਿਆ ਜਾਂਦਾ, ਜਿਵੇਂ ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ। ਹੁਣ ਅਸੀਂ ਪੜ੍ਹਦੇ ਹਾਂ ਅੜਕਵੇਂ ਵਿਅੰਜਨ। ਅੜਕਵੇਂ, ਠੀਕ ਹੈ, ਇਹਦਾ ਮਤਲਬ ਕਲੀਅਰ ਹੀ ਹੋ ਗਿਆ ਕਿ ਅਟਕਦੇ ਹਾਂ ਅਸੀਂ, ਹੈ ਨਾ, ਅਟਕਦੇ ਹਾਂ। ਜਿਨ੍ਹਾਂ ਧੁਨੀਆਂ ਦਾ ਉਚਾਰਨ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ ਅੰਸ਼ਿਕ ਰੂਪ ਵਿੱਚ ਰੋਕ ਕੇ ਛੱਡਣ ਨਾਲ ਹੁੰਦਾ ਹੈ। ਇਹ ਉਹ ਧੁਨੀਆਂ ਨੇ, ਉਹ ਵਿਅੰਜਨ ਧੁਨੀਆਂ ਨੇ ਜਿਨ੍ਹਾਂ ਦਾ ਅਸੀਂ ਉਚਾਰਨ ਕੀ ਕਰਦੇ ਹਾਂ? ਫੇਫੜਿਆਂ ਵਿੱਚੋਂ ਜਦੋਂ ਹਵਾ ਆਉਂਦੀ ਆ ਉਹਨੂੰ ਰੋਕ ਲੈਂਦੇ ਹਾਂ ਅੰਸ਼ਿਕ ਰੂਪ ਵਿੱਚ। ਉਹਨੂੰ ਕੀ ਕਰਦੇ ਸੀ ਅਸੀਂ? ਪੂਰਨ ਰੂਪ ਵਿੱਚ ਰੋਕ ਲੈਂਦੇ ਸੀ, ਬਿਲਕੁਲ ਡੱਕ ਵੀ ਉਹਨੂੰ ਰੋਕ ਲੈਂਦਾ, ਡੱਕਵੇਂ, ਡੱਕ ਲੈਣਾ, ਹੈ ਨਾ, ਡੱਕ ਲੈਣਾ। ਇਹ ਅੜਕ ਮਤਲਬ ਅੰਸ਼ਿਕ ਰੂਪ ਵਿੱਚ ਵਿੱਚ ਠੀਕ ਹੈ, ਇਹਨਾਂ ਦਾ ਇਹ ਫਰਕ ਪੈ ਗਿਆ। ਅੰਸ਼ਿਕ ਰੂਪ ਮਤਲਬ ਥੋੜ੍ਹੇ ਰੂਪ ਵਿੱਚ ਰੋਕ ਲੈਣਾ, ਉਹ ਪੂਰਨ ਰੂਪ ਵਿੱਚ ਸੀ। ਪਹਿਲੇ ਤਿੰਨ ਅੱਖਰ ਦੇਖੋ, ਇਹ ਕੀ ਹੈ? ਅੰਸ਼ਿਕ ਰੂਪ, ਮਤਲਬ ਥੋੜ੍ਹੇ ਰੂਪ ਦੇ ਵਿੱਚ ਕੀ ਕਰਦੇ ਹਾਂ ਅਸੀਂ? ਜਿਨ੍ਹਾਂ ਧੁਨੀਆਂ ਦਾ ਉਚਾਰਨ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ, ਫੇਫੜਿਆਂ ਵਿੱਚੋਂ ਜਿਹੜੀ ਹਵਾ ਆਉਂਦੀ ਹੈ ਸਾਡੀ, ਉਸਨੂੰ ਅੰਸ਼ਿਕ ਰੂਪ ਵਿੱਚ ਰੋਕ ਕੇ ਛੱਡਣ ਨਾਲ ਹੁੰਦਾ ਹੈ। ਜਿਵੇਂ ਸੱਸਾ, ਥੋੜ੍ਹੀ ਰੁਕਦੀ ਹੈ ਨਾ ਸਾਡੀ ਆਵਾਜ਼, ਸੱਸਾ, ਹਾਹਾ, ਸਾਡਾ ਪੇਟ ਵੀ ਥੋੜ੍ਹਾ ਹਿੱਲਦਾ ਚ। ਫਿਰ ਆ ਗਿਆ ਨੰਨਾ, ਉਂਗਾ, ਛੱਛਾ, ਮੰਮਾ, ਨਾਸਕੀ ਵੀ ਹੋ ਗਿਆ ਨਾ ਇਹ, ਅੰਗਾ, ਯਈਆਂ, ਲੱਲਾ, ਅੜਾੜਾ, ਨਾਣਾ, ਰਾਰਾ। ਠੀਕ ਹੈ ਜੀ। ਇਹ ਚਾਰ, ਚਾਰ, ਅੱਠ, ਅੱਠ ਤੇ ਤਿੰਨ, ਗਿਆਰਾਂ, ਇਹਨਾਂ ਦੀ ਕੁੱਲ ਗਿਣਤੀ ਹੋ ਜਾਂਦੀ ਹੈ ਗਿਆਰਾਂ, ਗਿਆਰਾਂ। ਠੀਕ ਹੈ ਜੀ। ਜੇ ਆਪਾਂ ਹੁਣ ਇਸ ਨੂੰ ਵਰਣਮਾਲਾ ਦੇ ਉੱਪਰ ਦੇਖਦੇ ਹਾਂ ਕਿਹੜੇ ਨੇ, ਦੇਖੋ ਇੱਥੋਂ ਇਹ ਕੀ ਹਨ ਸਾਡੇ ਡੱਕਵੇਂ, ਜਿਨ੍ਹਾਂ ਨੂੰ ਜਿਨ੍ਹਾਂ ਦਾ ਉਚਾਰਨ ਅਸੀਂ ਪੂਰਨ ਰੂਪ ਦੇ ਵਿੱਚ ਹਵਾ ਨੂੰ ਰੋਕ ਲੈਂਦੇ ਹਾਂ। ਇੱਥੋਂ ਲੈ ਕੇ ਇਹ ਬਿਲਕੁਲ ਕੀ ਅਸੀਂ ਲਾਈਨ ਵੀ ਲਗਾ ਕੇ ਇੱਥੇ ਕਲੀਅਰ ਕਰ ਸਕਦੇ ਹਾਂ, ਇਹ ਪੱਪੇ ਤੱਕ ਇਹ ਪੂਰੇ ਸਾਡੇ ਕੀ ਹਨ? ਡੱਕਵੇਂ ਵਿਅੰਜਨ ਹਨ, ਜਿਨ੍ਹਾਂ ਦੀ ਗਿਣਤੀ ਹੈ ਪੰਦਰਾਂ ਜੀ। ਠੀਕ ਹੈ ਜੀ। ਅੱਗੇ ਹੈ ਅੜਕਵੇਂ ਵਿਅੰਜਨ। ਅੜਕਵੇਂ ਵਿਅੰਜਨ ਦੇ ਵਿੱਚ ਕੀ ਆ ਜਾਂਦਾ? ਇੱਕ ਸੱਸਾ ਆ ਜਾਂਦਾ ਸਾਡਾ, ਇਹ ਤਿੰਨ ਸਵਰ ਹੋ ਗਏ। ਫਿਰ ਸੱਸਾ, ਹਾਹਾ, ਗੰਗਾ, ਯਈਆਂ, ਨਾਣਾ, ਨੰਨਾ, ਮੰਮਾ, ਰਾੜਾ। ਪੂਰੀ ਇਹ ਲਾਈਨ ਆ ਗਈ। ਦੇਖੋ, ਸੱਸੇ ਤੋਂ ਸ਼ੁਰੂ ਹੋ ਕੇ ਸੱਸਾ, ਹਾਹਾ, ਗੰਗਾ, ਯਈਆਂ, ਨਾਣਾ, ਨੰਨਾ, ਮੰਮਾ, ਰਾੜਾ, ਲੱਲਾ ਔਰ ਰਾਰਾ, ਔਰ ਇਹਦੇ ਵਿੱਚ ਇੱਕ ਸ਼ਾਮਲ ਹੋ ਗਿਆ ਸਾਡਾ ਸੱਸੇ ਪੈਰ ਬਿੰਦੀ ਸ਼। ਠੀਕ ਹੈ ਜੀ। ਤੇ ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਲੱਗੀ ਹੋਵੇਗੀ ਤੇ ਕੁਝ ਅਲੱਗ ਤੋਂ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਤਾਂ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਜਾਂ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।